ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿੰਨੇ ਸਹੀ ਹੁੰਦੇ ਨੇ ਐਗਜਿਟ ਪੋਲ? ਦੋ ਹਜ਼ਾਰ ਨੌਂ, ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਵਿੱਚ ਕਿੰਨੇ ਸਹੀ ਸਨ ਐਗਜਿਟ ਪੋਲ ਦੇ ਨਤੀਜੇ, ਇਸ ਬਾਰੇ ਡਿਟੇਲ ਦੇ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਸੱਤ ਪੜਾਵਾਂ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਤਰਤਾਲੀ ਦਿਨਾਂ ਦੇ ਲੰਬੇ ਸਫ਼ਰ ਤੋਂ ਬਾਅਦ ਖਤਮ ਹੋਣ ਜਾ ਰਹੀਆਂ ਨੇ। ਅਜਿਹੇ ਵਿੱਚ ਹੁਣ ਸਾਰਿਆਂ ਦੀਆਂ ਨਜ਼ਰਾਂ ਐਗਜਿਟ ਪੋਲ ਤੇ ਟਿਕੀਆਂ ਹੋਈਆਂ ਨੇ। ਪਹਿਲੀ ਜੂਨ ਨੂੰ ਹੋਣ ਵਾਲੀ ਆਖਰੀ VOTING ਨਾਲ ਹਰ ਕੋਈ ਇਹ ਜਾਣਨ ਦੀ ਕੋਸ਼ਿਸ਼ ਕਰੇਗਾ ਕਿ ਇਸ ਵਾਰ ਤਾਜ ਕਿਸ ਦੇ ਸਿਰ ਤੇ ਸਜੇਗਾ। ਇਸ ਵਾਰ ਲੋਕ ਸਭਾ ਚੋਣਾਂ ਐਨਡੀਏ ਤੇ ਭਾਰਤ ਗੱਠਜੋੜ ਦਰਮਿਆਨ ਲੜੀਆਂ ਜਾ ਰਹੀਆਂ ਨੇ। ਅਜਿਹੇ ਵਿੱਚ ਇਹ ਦੇਖਣਾ ਬਾਕੀ ਹੈ ਕਿ ਐਨਡੀਏ ਜਿੱਤਾਂ ਦੀ ਹੈਟ੍ਰਿਕ ਲਗਾਵੇਗੀ ਜਾਂ ਫਿਰ ਭਾਰਤ ਗੱਠਜੋੜ ਅਗਲੇ ਪੰਜ ਸਾਲਾਂ ਲਈ ਦੇਸ਼ ਦੀ ਸੱਤਾ ਤੇ ਕਬਜ਼ਾ ਕਰੇਗੀ। ਇੱਕ ਜੂਨ ਨੂੰ ਹੋਣ ਵਾਲੇ ਐਗਜ਼ਿਟ ਪੋਲ ਤੋਂ ਪਹਿਲਾਂ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਐਗਜ਼ਿਟ ਪੋਲ ਪਿਛਲੀਆਂ ਦੋ ਆਮ ਚੋਣਾਂ ਦੋ ਹਜ਼ਾਰ ਚੌਦਾਂ ਅਤੇ ਦੋ ਹਜ਼ਾਰ ਉੱਨੀ ਦੇ ਨਤੀਜਿਆਂ ਵਿੱਚ ਕਿੰਨੇ ਨੇੜੇ ਸਨ। ਪਿਛਲੀਆਂ ਦੋ ਆਮ ਚੋਣਾਂ ਵਿੱਚ ਭਾਜਪਾ ਨੇ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਵੱਡੇ ਫਰਕ ਨਾਲ ਜਿੱਤ ਹਾਸਲ ਕੀਤੀ ਸੀ। ਤੁਹਾਨੂੰ ਦੱਸ ਦੇਈਏ ਕਿ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਸੱਤ ਅਪ੍ਰੈਲ ਤੋਂ ਬਾਰਾਂ ਮਈ ਦੇ ਵਿਚਕਾਰ ਹੋਈਆਂ ਸਨ, ਜਦਕਿ ਨਤੀਜੇ ਸੋਲਾਂ ਮਈ ਨੂੰ ਐਲਾਨੇ ਗਏ, ਜਦੋਂ ਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਗਿਆਰਾਂ ਅਪ੍ਰੈਲ ਤੋਂ ਉੱਨੀ ਮਈ ਦੇ ਦਰਮਿਆਨ ਹੋਈਆਂ, ਨਤੀਜੇ ਤੇਈ ਮਈ ਨੂੰ ਐਲਾਨੇ ਗਏ। ਜੇਕਰ ਅਸੀਂ ਦੋ ਹਜ਼ਾਰ ਚੌਦਾਂ ਦੇ ਐਗਜ਼ਿਟ ਪੋਲ ਤੇ ਨਜ਼ਰ ਮਾਰੀਏ ਤਾਂ ਅੱਠ ਐਗਜ਼ਿਟ ਪੋਲ ਨੇ ਭਵਿੱਖਬਾਣੀ ਕੀਤੀ ਸੀ ਕਿ ਭਾਜਪਾ ਦੀ ਅਗਵਾਈ ਵਾਲੀ ਐਨਡੀਏ ਨੂੰ ਦੋ ਸੌ ਤਿਰਾਸੀ ਸੀਟਾਂ ਮਿਲਣਗੀਆਂ, ਜਦਕਿ ਯੂਪੀਏ ਨੂੰ ਇੱਕ ਸੌ ਪੰਜ ਸੀਟਾਂ ਮਿਲਣ ਦੀ ਗੱਲ ਕਹੀ ਗਈ ਸੀ। ਇਸ ਸਾਲ ਐਗਜ਼ਿਟ ਪੋਲ ਮੋਦੀ ਲਹਿਰ ਦੀ ਭਵਿੱਖਬਾਣੀ ਕਰਨ 'ਚ ਪੂਰੀ ਤਰ੍ਹਾਂ ਅਸਫਲ ਰਿਹਾ। ਜੇਕਰ ਚੋਣ ਨਤੀਜਿਆਂ ਤੇ ਨਜ਼ਰ ਮਾਰੀਏ ਤਾਂ ਇਸ ਚੋਣ 'ਚ ਐਨਡੀਏ ਨੇ ਤਿੰਨ ਸੌ ਛੱਤੀ ਸੀਟਾਂ ਜਿੱਤੀਆਂ, ਜਦਕਿ ਯੂਪੀਏ ਨੇ ਸੱਠ ਸੀਟਾਂ ਹੀ ਜਿੱਤ ਸਕੀ। ਇਸ ਵਿੱਚ ਭਾਜਪਾ ਨੇ ਦੋ ਸੌ ਬਿਆਸੀ ਸੀਟਾਂ ਜਿੱਤੀਆਂ, ਜਦਕਿ ਕਾਂਗਰਸ ਚੁਤਾਲੀ ਸੀਟਾਂ ਹੀ ਜਿੱਤ ਸਕੀ। ਦੋ ਹਜ਼ਾਰ ਉੱਨੀ ਵਿੱਚ ਐਗਜ਼ਿਟ ਪੋਲ ਰਹੇ ਫਲਾਪ। ਅਜਿਹੀ ਹੀ ਕੁਝ ਹਾਲ ਜਿਹੜਾ ਸੀ ਉਹ ਦੋ ਹਜ਼ਾਰ ਉੱਨੀ ਵਿੱਚ ਦੇਖਣ ਨੂੰ ਮਿਲਿਆ। ਦੋ ਹਜ਼ਾਰ ਉੱਨੀ ਵਿੱਚ ਤੇਰਾਂ ਐਗਜ਼ਿਟ ਪੋਲ ਨੇ ਐਨਡੀਏ ਨੂੰ ਤਿੰਨ ਸੌ ਛੇ ਸੀਟਾਂ ਦੀ ਭਵਿੱਖਬਾਣੀ ਕੀਤੀ ਸੀ, ਜਦੋਂ ਕਿ ਯੂਪੀਏ ਨੂੰ ਇੱਕ ਸੌ ਵੀਹ ਸੀਟਾਂ ਮਿਲਣ ਦੀ ਭਵਿੱਖਬਾਣੀ ਕੀਤੀ ਗਈ ਸੀ। ਇਸ ਚੋਣ ਵਿੱਚ ਵੀ ਐਗਜ਼ਿਟ ਪੋਲ ਨੇ ਐਨਡੀਏ ਦੀ ਕਾਰਗੁਜ਼ਾਰੀ ਨੂੰ ਘੱਟ ਸਮਝਿਆ। ਦੋ ਹਜ਼ਾਰ ਉੱਨੀ ਦੀਆਂ ਆਮ ਚੋਣਾਂ ਵਿੱਚ ਐਨਡੀਏ ਨੇ ਤਿੰਨ ਸੌ ਤਰਵੰਜਾ ਸੀਟਾਂ ਜਿੱਤੀਆਂ, ਜਦੋਂ ਕਿ ਯੂਪੀਏ ਨੇ ਤਰਾਨਵੇਂ ਸੀਟਾਂ ਜਿੱਤੀਆਂ। ਇਸ ਚੋਣ ਵਿੱਚ ਭਾਜਪਾ ਨੇ ਤਿੰਨ ਸੌ ਤਿੰਨ ਅਤੇ ਕਾਂਗਰਸ ਨੇ ਬਵੰਜਾ ਸੀਟਾਂ ਜਿੱਤੀਆਂ। ਦੋ ਹਜ਼ਾਰ ਨੌਂ ਵਿੱਚ ਵੀ ਗਲਤ ਸਾਬਿਤ ਹੋਇਆ ਐਗਜ਼ਿਟ ਪੋਲ। ਦੋ ਹਜ਼ਾਰ ਨੌਂ ਦੀਆਂ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਦੀ ਅਗਵਾਈ ਵਾਲੀ ਯੂਪੀਏ ਸਰਕਾਰ ਦੂਜੀ ਵਾਰ ਸੱਤਾ ਵਿੱਚ ਆਈ ਸੀ। ਦੋ ਹਜ਼ਾਰ ਨੌਂ ਵਿੱਚ ਚਾਰ ਵੱਡੀਆਂ ਚੋਣਾਂ ਵਿੱਚ ਯੂਪੀਏ ਨੂੰ ਔਸਤਨ ਇੱਕ ਸੌ ਪਚਾਨਵੇਂ ਸੀਟਾਂ ਮਿਲੀਆਂ, ਜਦੋਂ ਕਿ ਐਨਡੀਏ ਨੂੰ ਇੱਕ ਸੌ ਪਚਾਸੀ ਸੀਟਾਂ ਮਿਲੀਆਂ। ਹਾਲਾਂਕਿ ਚੋਣ ਨਤੀਜੇ ਐਗਜ਼ਿਟ ਪੋਲ ਦੇ ਨਤੀਜਿਆਂ ਨਤੀਜਿਆਂ ਤੋਂ ਬਿਲਕੁਲ ਵੱਖਰੇ ਸੀ। ਦੋ ਹਜ਼ਾਰ ਨੌਂ ਦੀਆਂ ਆਮ ਚੋਣਾਂ ਵਿੱਚ ਯੂਪੀਏ ਨੇ ਦੋ ਸੌ ਬਾਹਠ ਸੀਟਾਂ ਜਿੱਤੀਆਂ, ਜਦੋਂ ਕਿ ਐਨਡੀਏ ਨੇ ਇੱਕ ਸੌ ਅਠਵੰਜਾ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਐਗਜ਼ਿਟ ਪੋਲ ਹਰ ਵਾਰ ਸਹੀ ਨਹੀਂ ਹੁੰਦੇ। ਸੋ ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।